ਸਾਧ ਸੰਗਤ ਜੀ, 52 ਬਚਨਾਂ ਵਿੱਚੋਂ ਅੱਜ ਆਪਾਂ ਤੁਹਾਡੇ ਨਾਲ ਸਤਵਾਂ ਬਚਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੜ੍ਹਦੇ ਹਾਂ। ਸਤਵਾਂ ਬਚਨ ਹੈ, ਪੰਜ ਕਕਾਰਾਂ ਦੀ ਰਹਿਤ ਦ੍ਰਿੜ ਰੱਖਣੀ। ਪੰਜ ਕਕਾਰਾਂ ਦੀ ਰਹਿਤ ਗੁਰਸਿੱਖ ਨੇ, ਜਿਸ ਨੇ ਖੰਡੇ ਬਾਟੇ ਦੀ ਪਾਹੁਲ ਲਈ ਹੈ, ਅੰਮ੍ਰਿਤ ਛਕਿਆ ਹੋਇਆ ਹੈ, ਅੰਮ੍ਰਿਤ ਪਾਨ ਕਰਿਆ, ਉਹ ਪੰਜ ਕਕਾਰਾਂ ਦੀ ਰਹਿਤ ਤਿਆਰ ਬਰ ਤਿਆਰ ਰਹਿ ਕੇ ਕਰੇ। ਪੰਜ ਪਿਆਰੇ ਜਦੋਂ ਅੰਮ੍ਰਿਤ ਛਕਾਉਂਦੇ ਹੈ ਤਾਂ ਅੰਮ੍ਰਿਤ ਦੀ ਰਹਿਤ ਉਹ ਦ੍ਰਿੜ ਕਰਵਾਉਂਦੇ ਆ। ਹਰ ਇੱਕ ਗੱਲ ਉਹ ਪੰਜ ਪਿਆਰੇ ਸਾਹਿਬਾਨ ਦੱਸਦੇ ਆ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੁੰਦਾ, ਚਾਹੇ ਕੋਈ ਬਜ਼ੁਰਗ ਹੋਵੇ, ਕੋਈ ਬੱਚਾ ਹੈ, ਬੱਚੀ ਹੈ, ਕੋਈ ਨੌਜਵਾਨ ਹੈ, ਕੋਈ ਧੀ, ਕੋਈ ਵੀ ਚਾਹੇ ਅੰਮ੍ਰਿਤ ਛਕੇ, ਉਹਨਾਂ ਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਛਕਾ ਕੇ ਇਹਨਾਂ ਕਕਾਰਾਂ ਦੀ ਰਹਿਤ ਦ੍ਰਿੜ ਕਰਵਾਈ ਜਾਂਦੀ ਹੈ। ਸੋ ਇਹ ਗੁਰੂ ਪਾਤਸ਼ਾਹ ਜੀ ਦਾ ਸਤਵਾਂ ਬਚਨ ਹੈ ਜੀ।